ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੇ ਮੀਂਹ ਦਾ ਬਹੁਤ ਬੁਰਾ ਹਾਲ ਆ, ਸਾਰੀ ਰਾਤ ਨਹੀਂ ਹਟਿਆ ਹੈਗਾ। ਤਰਪਾਲ ਤਰਪੂਲ ਵੀ ਭਰ ਗਈ ਸੀ ਉੱਪਰੋਂ, ਉਹ ਬਾਲੇ ਰੱਖੇ ਹੋਏ ਤੇ ਟੁੱਟ ਗਿਆ ਸੀ ਇੱਕ, ਹੁਣ ਦੁਬਾਰੇ ਬੰਨੀ ਹੈ। ਲੱਗਿਆ ਹੁਣ ਲਾਈਟਾਂ ਲੂਟਾਂ ਦਾ, ਹਾਰਨਾਂ ਦਾ ਕਰਨ ਬੰਦਾ ਆਪਣਾ। ਚੈਨ ਪੈ ਗਈ ਐਲੀਵੇਟਰ ਵਾਲੀ, ਇਹਦਾ ਸ਼ੀਸ਼ਾ ਟੁੱਟਿਆ ਹੋਇਆ ਸੀ ਤੇ ਟਿਊਬਾਂ ਮੰਗਾ ਲਈਆਂ ਸੀ ਇਹਦੀਆਂ। ਇਹ ਹਾਰਨ ਆਏ ਨੇ ਰੂਟਸ ਦੇ, ਰੂਟ ਹੁੰਦਾ ਕਿ ਰੂਟਸ ਹੁੰਦਾ। ਜਿਹੜੇ ਆ ਦੂਜੇ ਆਉਂਦੇ ਨੇ ਤਿੰਨ ਪੀਪਣੀਆਂ ਆਏ ਨਾ, ਉਹਨਾਂ ਦੇ ਇੱਕ ਸਿੱਧੀ ਪਾਈਪ ਹੁੰਦੀ ਹੈ, ਉਹਦੀ ਰਿਪੇਅਰ ਨਹੀਂ ਹੁੰਦੀ, ਉਹ ਨਵੇਂ ਹੀ ਲੱਗਣਗੇ। ਇਹ ਜੇ ਕਦੇ ਮਤਲਬ ਜਦੋਂ ਆਪਾਂ ਸੁੱਚ ਦੱਬਦੇ ਹਾਂ, ਆਹ ਟਿਕ ਟਿਕ ਕਰਦੀ ਹੁੰਦੀ ਹੈ ਜੇ ਹਵਾ ਨਾ ਹੋਵੇ। ਜਦੋਂ ਕੋਈ ਵੀ ਇਹ ਖੜ੍ਹ ਗਈ ਤਾਂ ਇਹ ਇਕੱਲੀ ਬਦਲੀ ਜਾਂਦੀ ਹੁੰਦੀ ਆ, ਸੌ ਦੀ ਹੋਊ, ਇੱਕ ਸੌ ਵੀਹ ਰੁਪਇਆਂ ਦੀ ਹੋਊ, ਐਡਾ ਕੁ ਕੰਮ ਹੁੰਦਾ ਇਹਦਾ। ਮਤਲਬ ਇਹ ਵਧੀਆ ਰਹਿੰਦੇ ਨੇ, ਲਾਈਫ ਬਹੁਤ ਆ ਇਹਨਾਂ ਦੀ। ਇਹ ਨੇ ਇਹ Roots twin jumbo horn, Tamil Nadu, India. ਇਹ ਆ ਗਈ ਹਾਈਵੇ ਸਿਟੀ ਮਿਊਜ਼ੀਕਲ। ਕਿਉਂ ਠੰਡ ਲੱਗਦੀ ਹੈ?
ਠੰਡ ਕਾਹਨੂੰ ਹੈਗੀ ਆ, ਇੱਧਰ ਹੈਗੀ ਆ।
ਹਾਂਜੀ, ਇਹ ਮੀਂਹ ਦਾ ਬੁਰਾ ਹਾਲ ਹੈ। ਆਹ ਬੈਰਿੰਗ ਵੀ ਨਵਾਂ ਪੈ ਗਿਆ ਇਹਦਾ। ਲਾਈਟਾਂ ਲੂਟਾਂ ਦਾ ਹੋ ਗਿਆ। ਇਸ਼ਾਰੇ ਨਵੇਂ ਲੱਗੇ, ਮਾਝੇ ਦੇ ਇਸ਼ਾਰੇ ਕਹਿੰਦੇ ਨੇ ਤੇ ਆਪਣੇ ਇੰਡੀਕੇਟਰ ਕਹਿ ਦਿੰਦੇ ਆ। ਇਹ ਹਾਰਨ ਹੋ ਗਏ ਫਿੱਟ। ਰਾਤ ਦੇ ਮੀਂਹ ਨਾਲ ਇੱਥੇ ਇੰਨਾ ਪਾਣੀ ਭਰਿਆ ਹੋਇਆ ਸੀ, ਜਦੋਂ ਉੱਧਰੋਂ ਤਰਪਾਲ ਛੱਤ ਤੋਂ ਖੋਲ੍ਹ ਕੇ ਆਏ ਨੂੰ ਲੈ ਕੇ ਆਏ ਹੌਲੀ ਹੌਲੀ ਵੀ ਚੱਲ ਤਰਪਾਲ ਦੇ ਵਿੱਚ ਕਾਹਨੂੰ ਮੋਰੀ ਕਰਨੀ ਹੈ, ਖਰਾਬ ਹੋ ਜੂਗੀ। ਪਾਣੀ ਦੇ ਵਜ੍ਹਾ ਨਾਲ ਜਦੋਂ ਇੱਥੇ ਗਿਰੀ ਇਹ, ਆਹ ਦੇਖ ਲਓ ਇਹਦਾ ਕੀ ਹਾਲ ਕਰਿਆ। ਇਹ ਲੱਗੇ ਨਵੇਂ। ਇਹ ਸੈੱਟ ਇਹ ਪਾਉਣ 'ਚ ਫਾਇਦਾ ਹੁੰਦਾ, ਉੱਦਾਂ ਮਹਿੰਗਾ ਪੈਂਦਾ ਇਹ ਸੈੱਟ। ਇਹ ਦੋ ਸੌ ਵੀਹ ਪਤਾ ਨਹੀਂ ਢਾਈ ਸੌ ਇਹੋ ਜਿਹਾ ਕੁਛ ਹੈ।
ਉਹ ਇੱਥੋਂ ਆੜਾ ਲਾਇਆ ਗੇਟ ਦੇ ਇੱਥੇ ਇੱਥੋਂ ਪਾਣੀ ਅੰਦਰ ਜਾਣਾ।
ਅੱਜ ਤਾਂ ਕੰਮ ਨੂੰ ਲੱਗਿਆ ਜਾਂ ਨਹੀਂ ਗਿਆ ਹੈਗਾ, ਮੌਸਮ ਨੇ ਵੀ ਕੋੜੀ ਜੇ ਕਰਤੇ।
ਮੈਨੂੰ ਇਹ ਸਾਰੇ ਢਿੱਲ ਦੇ ਦੇ, ਸਾਰੇ ਢਿੱਲੀ।
ਹਾਂਜੀ ਹੈ ਸਿੰਪਲ ਚਾਹੀਦਾ ਲੋਕ।
ਇੱਕ ਮੈਨੂੰ ਉਹ ਦੇ ਦੇ ਤੂੰ ਗਰੀਸ ਗੰਨ।
ਲੈ ਫੜੀ ਕਰਾ, ਉੱਪਰ ਚੱਲ ਗਿਆ। ਆਹ ਫੜੀ ਹੁਣ,
ਪਲੇਟ ਪਿੰਡ ਦੇ ਦੀ।
ਆਹ ਫੜ। ਸਪਿਲਟ ਪਿੰਨ ਕਹੀ ਚਾਹੀਦੀ ਹੈ, ਵੱਡੀ ਛੋਟੀ?
ਆਈ ਚ ਪਾਉਣੀ ਆ।
ਕੀ ਹੋ ਗਿਆ ਉਹਦਾ? ਖੋਲਣੀ ਪਊਗਾ, ਉੱਥੇ ਹੀ ਹੋ ਗਿਆ। ਉਹ ਢਿੱਲੇ ਹੀ ਵੱਧ ਸੀ ਉਹ। ਉਹ ਮੋਟੀ ਚਾਹੀਦੀ ਹੈ ਪਾਈਪਾਂ ਵਾਲੀ, ਕਿੰਨੀ ਕੁ ਪਤਲੀ? ਲੈ ਫਿਰ ਦੋ ਚੱਕ ਲਿਆਂਦੀਆਂ। ਲਓ ਜੀ, ਲਾਈਟ ਤਾਂ ਵੱਢਿਆ ਗਿਆ, ਜਿਹੜਾ ਇਹਦਾ ਜੱਫਾ ਹੁੰਦਾ ਗਾਹਾਂ ਵਾਲਾ, ਉਹ ਅੰਦਰ ਐਸ ਲੋਟ ਨਾਬ ਜੀ ਹੁੰਦੀ ਹੈ, ਉਹ ਕਸੇ ਹੀ ਨਹੀਂ ਹੋਇਆ ਸੀ। ਰਾੜ ਥੱਲੇ ਉੱਤੇ ਨੂੰ ਜਾਂਦੀ ਤੀ ਸਾਰੀ। ਇੱਧਰੋਂ ਹੋ ਗਿਆ ਸਾਰਾ ਓਕੇ, ਤਣੀ ਗਈ ਮਸ਼ੀਨ, ਕਿਸ਼ਤੀਆਂ ਕੁਸ਼ਤੀਆਂ ਸਾਰੇ ਪਾਸਿਓਂ। ਆਹ ਸੀਪਾਂ ਰਹਿ ਗਈਆਂ, ਇੱਕ ਪਰਲਾ ਟਾਇਰ ਰਹਿ ਗਿਆ, ਉਹਦੀ ਡੈਕਸਨ ਦਾ ਨਾ ਚੈੱਕ ਹੋ ਜੂ ਨਾ ਤੇਲ ਪੈ ਜੂ, ਉਹ 'ਚ ਦੂਜਾ ਪਾਇਆ ਹੋਇਆ ਚ ਮੰਗਲਾਇਨ, ਨਾਲੇ ਮੂਹਰਲਾ ਜੈਨ ਲਾਉਣਾ।
ਬਣਾ ਲਿਆ ਕੁਛ?
ਉਹ ਡਰਦਾ ਹੀ ਬਾਹਲਾ ਮੀਂਹ ਤੋਂ।
ਦਿਲ ਦਿਲ ਬੁੱਢੀ ਦਾ ਖੜਾ ਤੂੰ।
ਲਓ ਜੀ, ਇੱਧਰ ਸੱਪ ਹੋਰ ਸੀ ਇੱਕ ਤਾਂ, ਆਹ ਰਾੜ ਜਾਮ ਸੀ ਇਹ 'ਚ, ਇਹ ਸਾਫ਼ ਕਰਕੇ ਪਾਈ ਹੈ।
ਹੈ ਜੀ।
ਹੋ ਗਿਆ ਕੰਮ ਇੱਧਰੋਂ ਸਾਰਾ, ਤੇ ਐਡਲ ਉਡਲ ਨੂੰ ਸੈਟਿੰਗ ਕਰਨ ਵਾਲੀ ਹੈ।
ਠੀਕ ਹੈ।
ਥੱਲੋਂ ਪੈਰ ਪੂਰ ਖੋਲ੍ਹ ਕੇ ਸੈੱਟ ਕਰਨ ਆਏ ਨੇ। ਹੁਣ ਇੱਕ ਹਨੇਰਾ ਇੱਧਰ, ਹੁਣ ਉੱਧਰੋਂ ਹੱਬ ਖੋਲ੍ਹੀ ਹੈ। ਆਹ ਸੱਚ ਡੈਕਸਨ ਤੇਲ ਤੂਲ ਪਾਉਣਾ ਉਹ 'ਚ, ਇੱਕ ਜੈਨ ਲਾਉਣਾ ਉਹਦਾ। ਪੈਂਦੀ ਨਹੀਂ ਹੁੰਦੀ ਆ, ਛੋਟੀ ਜਿਹੀ ਭਾਰ ਸਾਈ ਜਦੀ ਉਹਦੇ ਆ ਕੇ ਖੜ ਜਾਂਦੀ ਹੈ।
ਲੈ ਇੱਕ ਬਾਕੀ ਕੰਮ ਪਿਆ।
ਰੋਕੀ ਮੜੀ ਜੀ। ਇੱਕ ਸੜਿਆ ਜਿਹਾ ਪੇਚਕਸ ਸੀ, ਉਹ ਨਹੀਂ ਆਇਆ ਹੋਇਆ। ਉਹਦੇ ਨਾਲ ਰਬੜ ਦੀ ਪਿੰਡ ਚ।
ਇਹ ਤਾਂ ਦੇ ਕਰਨੀ ਨਹੀਂ।
ਇਹਦੇ ਨਟ ਕਿੱਥੇ ਰੱਖੇ ਜੋਤੀ?
ਇੱਥੇ ਹੀ ਆ ਪੈ ਥੱਲੇ। ਦੋਨੇ ਜਣੇ ਚੱਕ ਲੈ, ਬਰਾਬਰ ਜੇ ਚੱਕ ਲੈ ਦੋਨੇ, ਠੀਕ ਹੋ।
ਹੂੰ, ਬਰਾਬਰ ਹੀ ਰੱਖੇ ਨੇ।
ਤਵਾ ਜਿਹਾ ਬਾਅਦ ਚ ਪਾ ਲੇਗਾ।
ਛੱਡ ਪਰੇ, ਹੋਣਾ ਨਹੀਂ ਹੈਗਾ ਹੈ। ਮੈਂ ਤਾਂ ਕਹਿੰਦਾ ਰਹਿਣ ਦੇ। ਹੂੰ, ਬੋਲਦਾ ਨਹੀਂ।
ਹੂੰ।
ਮੈਂ ਤਾਂ ਕਹਿੰਦਾ ਰਹਿਣ ਦੇ।
ਹੁਣ ਪਾਏਗਾ।
ਖੁੱਲੇ ਗਿਆ ਕੰਮ ਦਾ ਯਾਰ, ਕਿੱਥੇ ਛੱਡਤਾ ਉਹ? ਮੈਂ ਤਾਂ ਇਹ ਕਹਿੰਦੀ ਮਾੜਾ ਜਿਹਾ ਨਟ ਚਾੜ ਕੇ ਘੁਮਾ ਕੇ ਟੰਗ ਦਿੰਦੇ ਤਾਂ ਹੁਣ ਘੁੰਮ ਜਾਂਦਾ, ਪਰ ਤਾਂ ਟੋਕਤਾ ਆਪਾਂ ਜਦੀ ਠੋਕਤਾ।
ਵੀਡੀਓ ਚੱਲ ਰਹੀ ਹੈ ਤੇਰਾ?
ਹੂੰ ਹੂੰ ਇਹ ਵੀ ਜੋਤੀ ਵਾਲੀਆਂ ਗੱਲਾਂ ਕਰਦਾ, ਬਾਅਦ ਚ ਗੱਲਾਂ ਦੱਸਦਾ ਹੁਣ, ਬਾਅਦ ਚ ਕੰਮ ਦੱਸਦਾ।
ਵੀਡੀਓ ਚੱਲ ਰਹੀ। ਉਹ ਵੀ ਤਾਂ ਬੱਚੇ ਇਹੋ ਜਿਹੇ ਰਹਿ ਗਏ। ਮਾਰੋ ਕਰਾਂ ਨਟ ਮੜੀ ਲਾਈਏ ਕਿਹੜਾ ਟਾਇਰ। ਉਸ ਤੋਂ ਬਾਅਦ ਆਪਾਂ ਲਾਈਏ ਇਹਨੂੰ ਲੀਵਰ।
ਨਟੇ ਕਰ ਲਈ ਡਿੱਕਾਂ ਲਾ
ਟਾਇਰ ਲਾ ਕੇ ਹਨਾ,
ਆ ਕੰਮ ਕਿਉਂ ਕਰੀਏ ਨਾ ਓਏ? ਉੱਦਾਂ ਹੁੜ ਹੁੜ ਦਾ।
ਬਚਾ ਕੇ ਧਰ ਲਾ ਹੁਣ, ਜਾਂ ਤਾਂ ਧਰ ਲਾ, ਤੋੜ ਨਾ ਨਾ ਉੱਥੇ ਰਹਿਣ ਦੇ, ਜਾਂ ਡੋਲ ਕੇ ਤੋੜ ਲਾ ਤੋੜ। ਇੱਧਰ ਨੂੰ ਰਹਿਣ ਦੇ, ਇੱਧਰ ਇਸ ਤਰ੍ਹਾਂ ਰਹਿਣ ਦੇ, ਆਪਾਂ ਲਵਾ ਦਾਂਗੇ ਗਾਲ ਨੂੰ ਦੱਬ ਕੇ।
ਉਹ ਸਤਾਰਾਂ ਦਾ ਪਾਨਾ ਕਿੱਥੇ ਵੱਡੀ ਗੰਢੀ ਜੀ ਆ।
ਉਹ ਉੱਪਰ ਵੀ ਲਾ ਦੇ ਹਨਾ।
ਹੂੰ
ਹੈਗੀ ਆ ਕੋਲ ਉੱਥੇ ਪਈ ਸੀ ਯਾਰ, ਕਿੱਥੇ ਰੱਖੀ ਨਵੀਂ ਹੈ?
ਹੂੰ ਚਾਚਾ।
ਹੂੰ
ਇੱਧਰ।
ਅਹ ਬਸਾ ਹਾਂ, ਟੂਲ ਚਰਲੇ ਚ ਬਸਾਲ ਦੇ, ਬਸਾਲ ਦੇ ਟੂਲ।
ਕਰਦੇ ਬੰਦ ਵੀਡੀਓ, ਚੱਕ ਲਾ।
ਅਤੇ ਕੰਮ ਇਹਦਾ ਲੱਗ ਹੀ ਗਿਆ ਲਵੇ, ਫਲੈਟ ਦੀ ਸੈਟਿੰਗ ਜੀ ਰਹਿ ਗਈ ਇਕੱਲੀ। ਇੱਕ ਨਾ ਬਰਾਗਟੀਆਂ ਦਾ ਫਰਕ ਹੁੰਦਾ, ਜਿਵੇਂ ਬਰਾਗਟੀ ਕੱਸਦੇ ਹਾਂ ਰਬੜ ਦੇ ਜਲੂਸ ਜਿਹਾ ਨਿਕਲ ਜਾਂਦਾ, ਕਿਉਂਕਿ ਹੁਣ ਕੰਮਾਂ 'ਚ ਕੰਪੀਟੀਸ਼ਨ ਬਹੁਤ ਹੋ ਗਿਆ, ਹਰੇਕ ਕੋਈ ਕੀ ਬਣਾਉਣ ਲੱਗ ਗਿਆ, ਕੋਈ ਕੀ ਬਣਾਉਣ ਲੱਗ ਗਿਆ। ਉਹਨਾਂ ਦੀ ਵਿੱਚੋਂ ਮੋਟਾਈ ਵੱਧ ਹੁੰਦੀ ਆ, ਡੂੰਘਾਈ ਨਹੀਂ ਹੁੰਦੀ। ਮਤਲਬ ਉਹਨੇ ਘੁੱਟਣੇ ਘੁੱਟਣਾ ਖਰਾਬ ਕਰਨਾ ਹੀ ਕਰਨਾ, ਉਹਦਾ ਕੋਈ ਹੱਲ ਨਹੀਂ। ਕਿਸੇ ਵਧੀਆ ਕੰਪਨੀ ਦਾ ਲੈ ਕੇ ਬਰਾਗਟੀਆਂ ਪਾ ਲਏ ਅਤੇ ਫੇਰ ਨਹੀਂ ਰਬੜ ਮਰਦੀ। ਉਹ ਪਹਿਲਾਂ ਹੀ ਮਾਰ ਦਿੰਦੀ ਆ ਰਬੜ ਨੂੰ, ਉਦੋਂ ਬਾਅਦ ਰਬੜ ਲੰਮਾ ਟਾਈਮ ਚੱਲਦੀ ਨਹੀਂ। ਫਲੈਟ ਦੀ ਸੈਟਿੰਗ ਕਰਨੀ ਰਹਿ ਗਈ ਇਹਦੀ ਇੱਧਰੋਂ, ਅਤੇ ਬੈਲਟ ਬੁਲਟ ਚਾੜਨੀ ਰਹਿੰਦੀ ਹੈ, ਇਹਦੀ ਹਵਾ ਕੱਢਣੀ ਰਹਿੰਦੀ ਆਹ ਚੱਕੇ ਦੀ ਪਰਲੇ ਦੀ ਨਿਕਲ ਗਈ। ਫਿਰ ਕੱਲ੍ਹ ਨੂੰ ਬਾਰੀ ਲਾਉਣੇ ਆ ਇਹਦੀ, ਇਹਦੀ ਵੀ ਆਰਮ ਵਾਲੇ ਬੈਰਿੰਗ ਪਾਉਣੇ ਨੇ ਬਾਹਠ ਸੌ ਪੰਜ ਵਾਲੇ, ਵੱਡੀਆਂ ਰਬੜਾਂ ਅਤੇ ਪੁਲੀਆਂ। ਬਾਸਕਟ ਤਿਆਰ ਪਈ ਹੈ ਇਹਦੀ, ਤਾਰਾਂ ਜਿਹੀਆਂ ਪਾਉਣੀਆਂ ਨੇ ਉਹ 'ਚ, ਇਹਨਾਂ ਨੇ ਸੁੱਟ ਸੁੱਟ ਦਿੱਤੀਆਂ ਕਿਤੇ। ਇੱਕ ਹੋਰ ਸਰੀਆ ਲਿਆਂਦਾ, ਹੁਣ ਉਹਦਾ ਬਣਾ ਕੇ ਪਾਵਾਂਗੇ। ਹੀਟਰ ਵੀ ਇਹਦਾ ਇੱਧਰੋਂ ਕੋਈ ਕੰਮ ਹੈ ਨਹੀਂ, ਇਕੱਲੇ ਮੂਹਰੇ ਉਹ ਲਾਉਣੇ ਨੇ ਸਮੋਸੇ ਜੇ, ਉਹਦੇ ਕਰਕੇ ਮਾਲ ਲਿਫਟ ਦਾ। ਸੀਪਾਂ ਵੀ ਪੈ ਗਈਆਂ ਇਹਦੀਆਂ, ਦੋ ਨੇ ਪੈ ਗਈਆਂ, ਪਤਾ ਨਹੀਂ ਤਿੰਨੇ ਹੀ ਪਾ ਤੀਆਂ, ਛੋਟੀ ਵੀ ਪਾ ਲਈ, ਨਹੀਂ ਛੋਟੀ ਨਹੀਂ ਪਾਈ। ਗਾਰਾ ਗੂਰਾ ਜਿਹਾ ਲੱਗ ਗਿਆ ਜੀ, ਚਲੋ ਆਪੇ ਲੈ ਜੂ ਹੁਣ ਲੀਵਰ ਲਾਏ ਤੋਂ। ਇੱਕ ਇਹਦੇ ਰੋਕਾਂ ਵਾਲੀਆਂ ਪੱਤੀਆਂ ਲਾਉਣੀਆਂ ਨੇ ਵੀ ਉੱਚਾ ਨੀਵਾਂ ਘੱਟ ਜਾਵੇ ਇਹ। ਆ ਜਿਹੜਾ ਆਪਾਂ ਉਹ ਜਿਵੇਂ ਸਰੀਆ ਲਾਉਣੇ ਹੁੰਦੇ ਆ, ਉਹਦਾ ਇਹੀ ਫਾਇਦਾ। ਹੁਣ ਇਹਦੇ ਉਹੀ ਤਾਰਾਂ ਹੈਗੀਆਂ ਹੁੰਦੀਆਂ ਨੇ ਕੰਪਨੀ ਵੱਲੋਂ, ਇਹਨਾਂ ਨੇ ਕੱਢੀਆਂ ਹੋਈਆਂ ਨੇ, ਚਾਹੇ ਇੱਕ ਇੱਕ ਪੈ ਜੇ ਉਹ ਫਿਰ ਲੜੀ ਨਹੀਂ ਆਉਂਦੀ। ਜਦੋਂ ਬੈਲਟ ਪਾ ਕੇ, ਚਲੋ ਬੰਦੇ ਨਵੇਂ ਨੇ ਨਹੀਂ ਪਤਾ ਦੀ ਹੈ ਨਾ, ਬੈਲਟ ਪਾ ਕੇ ਜਦੋਂ ਅਸੀਂ ਗੇੜਾ ਦਿੱਤਾ ਪੁਲੀ ਨੂੰ, ਆਟੋਮੈਟਿਕ ਹੌਲੀ ਹੌਲੀ ਟਾਈਟ ਹੁੰਦੀ ਹੁੰਦੀ ਹੈ। ਇਹ ਟਾਈਟ ਹੋਈ, ਕਹਿੰਦੇ ਐਂ ਕਿਵੇਂ ਟਾਈਟ ਹੋਈ, ਕਹਿੰਦੇ ਇਹ ਤਾਂ ਇੰਨੀ ਢਿੱਲੀ ਤੀ। ਅਸੀਂ ਕਿਹਾ ਵੀ ਇਹ ਕਰਾਮਾਤੀ ਬੈਲਟ ਹੈ, ਇਹੀ ਕੰਮ ਕਰਦੀ ਹੈ ਸਾਰੇ। ਅਤੇ ਇੱਕੀ ਪੰਜਾਹ ਪੂਰੀ ਸੈੱਟ ਪੈ ਗਈ ਇਹਦੇ, ਕੋਈ ਕਮੀ ਨਹੀਂ।
ਦੀਪੀ ਕਿੱਧਰ ਰੰਗ ਬਣਾ।
ਹਾਂਜੀ, ਅਤੇ ਡਿਸਕ ਡੁਸਕ ਦਾ ਹੋ ਗਿਆ। ਉਹਦੀ ਸੈਟਿੰਗ ਜੀ ਦੀ ਥੋੜ੍ਹੀ ਜਿਹੀ ਫਸਦੀ ਤੀ, ਉਹ ਤਾਂ ਹੀ ਪਹਿਲਾਂ ਵਾਲੀ ਵਿੱਚੋਂ ਟੁੱਟੀ ਨਿਕਲੀ ਹੈ, ਅਤੇ ਉਹਦੇ ਨੁੱਕਰਾਂ ਨਾਕਰਾਂ ਰਗੜ ਕੇ ਫਿੱਟ ਕਰਕੇ ਟਾਇਰ ਟੂਰ ਲਾਤਾ ਸੀ। ਅਤੇ ਹੁਣ ਨਹਾ ਨੂਹ ਕੇ ਲੱਗਿਆ ਰੋਟੀ ਖਾਣ। ਅਤੇ ਵੈਸੇ ਹੁਣ ਦੁਪਹਿਰ ਦਾ ਮੀਂਹ ਟਿਕਿਆ ਹੋਇਆ, ਆਈ ਨਹੀਂ ਕਣੀਆਂ ਕੁਣੀਆਂ। ਅਤੇ ਚਲੋ ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੇਂ ਕੰਮ ਨਾਲ, ਨਵੀਂ ਵੀਡੀਓ ਨਾਲ। ਧੰਨਵਾਦ ਜੀ।